ਮੈਨੂੰ ਨਾ ਕਾਫੀ ਵੀਰ ਭਰਾਵਾਂ ਦੇ ਫੋਨ ਆ ਰਹੇ ਸੀ, ਕਾਫੀ ਮੇਰੇ ਵੀਰ ਭਰਾਵਾਂ ਨੇ ਪੁੱਛਿਆ, ਬਾਈ ਜੀ ਜੇ ਕੋਈ ਤੁਹਾਡੀ ਨਿਗਾਹ 'ਚ ਹਨਾ ਵਧੀਆ ਜਿਹਾ ਵਛੇਰਾ ਹੋਵੇ ਕੋਈ ਜਾਇਜ਼ ਰੇਟ 'ਚ ਪੰਜਾਹ ਹਜ਼ਾਰ ਤੋਂ ਥੱਲੇ ਜੇ। ਤੇ ਲਓ ਜੀ ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਵਛੇਰਾ ਲੈ ਕੇ ਆਇਆ। ਬਾਕੀ ਆਪਾਂ ਰੇਟ ਸਣੇ ਡਿਟੇਲ ਦੇਵਾਂਗੇ, ਕੰਫਰਮ ਰੇਟ ਕੀ ਆ ਉਹ ਵੀ ਵੀਡੀਓ ਦੇ ਵਿੱਚ ਦੱਸ ਦਾਂਗੇ। ਤੁਸੀਂ ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ, ਕਿਤੇ ਵੀ ਮੈਂ ਰੇਟ ਦੱਸ ਸਕਦਾ ਮੇਰੇ ਵੀਰ ਭਰਾਵੋ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਵੇਖੋਗੇ ਤਾਂ ਨਾਲੇ ਡਿਟੇਲ ਪਤਾ ਲੱਗ ਜੂ, ਨਾਲੇ ਰੇਟ ਪਤਾ ਲੱਗ ਜੂ। ਤੇ ਸਾਰੇ ਮੇਰੇ ਵੀਰ ਭਰਾਵਾਂ ਦਾ ਸਵਾਗਤ ਹੈ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ ਉਮੀਦ ਕਰਦਾ ਮੈਂ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ। ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਜੇ ਕੋਈ ਮੇਰਾ ਵੀਰ ਭਰਾ ਘੋੜੀਆਂ ਵਾਸਤੇ ਨੀਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਛਿਆਨਵੇਂ ਚਾਰ ਪਚਾਨਵੇਂ ਅੱਸੀ ਛੇ ਸੌ ਵਾਲੇ ਨੰਬਰ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਤੁਸੀਂ ਆਪਦੇ ਘਰ ਨੀਰਾ ਮੰਗਵਾ ਸਕਦੇ ਹੋ ਮੇਰੇ ਵੀਰ ਭਰਾਵੋ। ਦੂਰੀ ਦੇ ਹਿਸਾਬ ਨਾਲ ਰੇਟ ਹੈ। ਤੇ ਬਾਕੀ ਇੱਕ ਵਾਰ ਬਾਈ ਹੋਰਾਂ ਨੂੰ ਮੌਕਾ ਜ਼ਰੂਰ ਦਿਓ। ਤੇ ਬਾਕੀ ਜੇ ਆਪਣਾ ਨਾਮ ਲੈ ਕੇ ਖਰੀਦੋਗੇ ਤਾਂ ਤੁਹਾਨੂੰ ਡਿਸਕਾਊਂਟ ਦੇ ਦੇਣਗੇ ਬਾਈ ਹੋਰੇ। ਤੇ ਇੱਕ ਵਾਰ ਬਾਈ ਹੋਰਾਂ ਨਾਲ ਮੌਕਾ ਜ਼ਰੂਰ ਦਿਓ, ਛਿਆਨਵੇਂ ਚਾਰ ਪਚਾਨਵੇਂ ਅੱਸੀ ਛੇ ਸੌ ਇਹ ਨੰਬਰ ਤੇ ਗੱਲਬਾਤ ਕਰ ਲਿਓ ਬਾਈ ਹੋਰਾਂ ਨਾਲ। ਤੇ ਹੁਣ ਆਪਾਂ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ ਮੇਰੇ ਵੀਰ ਭਰਾਵੋ। ਦੋ ਸਾਲ ਉਮਰ ਹੈ ਜੀ ਵਛੇਰੇ ਦੀ, ਪਚਵੰਜਾ ਇੰਚ ਹਾਈਟ ਹੈ ਫੱਟੀ ਵਾਲੀ, ਸਵਾਰੀ ਦਾ ਵੀ ਪਾਸ ਹੈ, ਸਾਊ ਸੀਲ ਵੀ ਹੈ ਮੇਰੇ ਵੀਰ ਭਰਾਵੋ। ਤੇ ਬਾਈ ਹੋਰਾਂ ਦਾ ਏਰੀਆ ਹੈਗਾ ਜੀ ਮਾਨਸਾ ਤੇ ਅਨਨੋਨ ਬਲੱਡ ਲਾਈਨ ਦਾ ਵਛੇਰਾ ਮੇਰੇ ਵੀਰ ਭਰਾਵੋ। ਰੇਟ ਬਾਈ ਹੋਰੇ ਕਰਦੇ ਆ ਜੀ ਪੰਤਾਲੀ ਹਜ਼ਾਰ ਰੁਪਈਆ। ਦੁਬਾਰਾ ਦੱਸ ਦਿੰਨਾ, ਪੰਤਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਬਾਈ ਹੋਰੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਜੇ ਆਪਣਾ ਨਾਮ ਲੈ ਕੇ ਖਰੀਦੋਗੇ ਤਾਂ ਤੁਹਾਨੂੰ ਥੋੜ੍ਹਾ ਬਹੁਤਾ ਹੋਰ ਡਿਸਕਾਊਂਟ ਦੇ ਦੇਣਗੇ। ਤੇ ਗੱਲਬਾਤ ਕਰ ਲਿਓ ਜੀ, ਛਿਆਨਵੇਂ ਸਤਾਨਵੇਂ ਹਜ਼ਾਰ ਇੱਕੀ ਪੰਜ ਸੌ ਛਿਆਹਠ ਇਹ ਮਾਲਕ ਵੀਰਾਂ ਦਾ ਨੰਬਰ ਹੈ। ਤੇ ਜੇ ਕੋਈ ਡਿਟੇਲ ਰਹਿ ਗਈ ਹੋਈ ਤਾਂ ਬਾਈ ਹੋਰਾਂ ਤੋਂ ਲੈ ਲਿਓ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।